ਇਹਦੇ ਜਾ ਵੜਾ। ਹੁਣ ਰੋਟੀ ਰੂਟੀ ਖਾਧੀ, ਵਿਹਲੇ ਆ ਹੁਣ ਕੀ ਕਰਨਾ। ਦੁੱਧ ਫਰਿੱਜ 'ਚ ਰੱਖ ਕੇ ਆਓ ਚੱਕ ਕੇ। ਹਾਂਜੀ, ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੜ੍ਹਦੀ ਕਲਾ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਆਪਾਂ ਵਧੀਆ ਠੀਕ ਠਾਕ ਆ ਵਾਹਿਗੁਰੂ ਦੀ ਕਿਰਪਾ ਨਾਲ, ਤੇ ਆਸ ਕਰਦੇ ਹਾਂ ਜੀ ਮੇਰੇ ਭੈਣ ਭਰਾ ਵੀ ਸਾਰੇ ਹੋਣਗੇ। ਤੇ ਉਹ ਟਮਾਟਰ ਤਾਂ ਲਿਆਓ ਜਾ ਯਾਰ। ਸਬਜ਼ੀਆਂ ਵਾਲੇ ਆ ਗਏ ਆ ਤੇ 9:30 ਦਾ ਟਾਈਮ ਹੋ ਗਿਆ। ਬਹੁਤ ਖੌਰੂ ਪਾਈ ਜਾਂਦੇ ਆ। ਕਦੇ ਇੱਧਰੋਂ ਰੇਹੜੇ ਵਾਲਾ ਆਉਂਦਾ, ਕੋਈ ਇੱਧਰੋਂ ਟਰਾਲੀ ਵਾਲਾ ਆਉਂਦਾ, ਐਂ ਖੌਰੂ ਪਾਈ ਜਾਂਦਾ ਹੈ ਨਾ। ਤੇ ਸਵੇਰ ਦੇ ਹੋ ਗਏ ਜੀ ਕੰਮ ਸਾਰੇ ਆਪਣੇ, ਕੱਪੜੇ ਧੋਤੇ ਗਏ ਆ, ਸਹਿਜ ਗਿਆ ਸਕੂਲ ਤੇ ਰੁੱਤ ਜਿਹੀ ਬਦਲ ਗਈ, ਹੋਰ ਹੀ ਮੂੰਹ ਮੱਥਾ ਜਿਹਾ ਹੋ ਗਿਆ ਹੁਣ, ਭੈੜਾ ਭੈੜਾ ਜਿਹਾ ਲੱਗੀ ਜਾਂਦਾ। ਸਿਆਲ 'ਚ ਤਾਂ ਅੰਦਰ ਬੈਠੇ ਰਹੇ, ਨਹੀਂ ਕੁਛ ਪਤਾ ਲੱਗਿਆ। ਤੇ ਦੁੱਧ ਨੂੰ ਉਬਾਲਾ ਦਵਾ ਤਾ, ਫਰਿੱਜ 'ਚ ਰੱਖਣ ਵਾਲਾ ਵਾ। ਹੋਰ ਵਧੀਆ ਜੀ, ਠੀਕ ਠਾਕ ਵਾਹਿਗੁਰੂ ਦੀ ਕਿਰਪਾ ਨਾਲ। ਤੇ ਆਪਣੇ ਕੋਲ ਜੀ ਇੱਕ ਸੂਟ ਆਇਆ ਸੀਗਾ ਕੱਲ੍ਹ, ਤਿਆਰ ਕਰਵਾਇਆ ਸੀਗਾ ਆਪਾਂ, ਤੇ ਦਿਖਾਉਣੇ ਆਪਾਂ ਤੁਹਾਨੂੰ। ਹੋਰ ਵਧੀਆ ਜੀ, ਹੈ ਨਾ। ਅਸੀਂ ਜੀ ਇਸ ਤਰ੍ਹਾਂ ਨੈਕ ਤੇ ਵਰਕ ਆ। ਇਹ ਜਿਹੜੀ ਆਹ ਵਾਲੀ ਚੀਜ਼ ਆ ਹੈ ਨਾ ਜੀ, ਇਹ ਤਾਂ ਹੈਂਡ ਵਰਕ ਨਾਲ ਕੀਤੀ ਹੋਈ ਹੈ ਤੇ ਆਹ ਹੈਗਾ ਜੀ ਮਸ਼ੀਨ ਵਰਕ। ਅਸੀਂ ਤੁਹਾਨੂੰ ਕਰਕੇ ਦਿਖਾ ਦਿੰਨੀ ਆ ਐਵੇਂ। ਇਹ ਜੀ ਇਹ ਇਸ ਤਰ੍ਹਾਂ ਐਵੇਂ ਤਿਆਰ ਕੀਤਾ ਹੋਇਆ। ਇਹ ਸਾਰਾ ਹੈਗਾ ਜੀ ਹੈਂਡ ਵਰਕ ਦਾ ਕੰਮ ਇਹ ਵਾਲਾ, ਤੇ ਇਹ ਹੈਗਾ ਜੀ ਮਸ਼ੀਨ ਵਰਕ ਦਾ ਕੰਮ। ਤੇ ਇਸ ਤਰ੍ਹਾਂ ਦੋ ਫੁੱਲ ਬਣੇ ਹੋਏ ਆ ਐਵੇਂ ਉੱਪਰ, ਇੱਕ ਸਾਈਡ ਤੇ ਆ ਗਿਆ ਇਹ ਵਾਲਾ ਤੇ ਇੱਕ ਇੱਕ ਉਹ ਆ ਗਿਆ ਜੀ। ਅਸੀਂ ਇਸ ਤਰ੍ਹਾਂ ਫਲਾਵਰ ਬਣਿਆ ਤੇ ਐਂ ਘੇਰਾ ਆ ਗਿਆ ਜੀ ਇਹ ਵਾਲਾ।
ਵਧੀਆ ਵਧੀਆ। ਇੱਕ ਤੇਰੇ ਵਾਹਣਾਂ ਕੋਲੇ ਵਾਹਣ ਨਿਕਲਿਆ ਸੀ 10 ਕਨਾਲਾਂ।
ਇਸ ਤਰ੍ਹਾਂ।
ਆਹ ਬਲਵੀਰ ਕੇ ਨਰਮਾ ਕਾ।
ਤੇ ਸਟੋਨ ਲੱਗੇ ਹੋਏ ਜੀ ਵਿੱਚ ਇਸ ਤਰ੍ਹਾਂ, ਅਸੀਂ ਦੇਖ ਸਕਦੇ ਹੋ ਤੁਸੀਂ। ਕੰਮ ਬਹੁਤ ਸਫਾਈ ਵਾਲਾ, ਬਹੁਤ ਜ਼ਿਆਦਾ ਸੋਬਰ ਕੰਮ ਕੀਤਾ ਹੋਇਆ।
ਉਹ ਪੂਰੇ ਕੇ ਵਾਹਣ ਦੇ ਨਾਲ।
ਤੇ ਹੈ ਨਾ ਜੀ, ਇਹ ਕੱਪੜਾ ਰਹੂਗਾ ਜੀ ਮਸਲੀਨ ਦਾ, ਮਸਲੀਨ ਦਾ ਸਟੱਫ ਹੈ ਜੀ ਇਹ।
ਹਾਂ, ਉਹ ਕੁੱਕੜ ਵਾਲੀ ਮੋਟਰ।
ਪਿਓਰ ਵਧੀਆ ਮਸਲੀਨ ਵਾਲਾ, ਕੋਈ ਏਡਾ ਸਸਤਾ ਨਹੀਂ ਹੈਗਾ, ਵਧੀਆ ਮਸਲੀਨ 'ਚ ਹੈਗਾ। ਸਾਫ ਸੂਟ ਹੀ ਪੈਂਦਾ ਜੀ ਇਹ ਆਪਾਂ ਨੂੰ 700-800 ਦਾ। ਤੇ ਜੀ ਵਰਕ ਮੈਨੂੰ ਬਹੁਤ ਸੋਹਣਾ ਲੱਗਿਆ, ਆਪਾਂ ਆਪ ਹੀ ਤਿਆਰ ਕਰਵਾਇਆ ਇਹ ਸੂਟ। ਤੇ 5 ਮੀਟਰ ਦਾ ਹੋਊਗਾ ਜੀ ਇਹ। ਤੇ ਹੁਣ ਤੁਹਾਨੂੰ ਦਿਖਾਉਣੇ ਇਹ ਦੁਪੱਟਾ ਇਸ ਤਰ੍ਹਾਂ। ਦੁਪੱਟੇ ਦੇ ਪੱਲਿਆਂ ਤੇ ਹੈਗਾ ਜੀ ਕੱਟ ਵਰਕ ਇਸ ਤਰ੍ਹਾਂ, ਵਿੱਚ ਇਹਦੀ ਨਾਲ ਦੀ ਕਢਾਈ ਹੈ ਸੂਟ ਤੇ।
ਉਹ ਤਾਂ ਕਹਿੰਦੇ ਹਜੇ ਕਿਸੇ ਵਾਹਣ ਉੱਥੇ ਦਵਾਓ ਪਿੰਡ ਵਾਲੇ ਦੇ।
ਤੇ ਇਸ ਤਰ੍ਹਾਂ ਜੀ, ਇੱਕ ਮਿੰਟ, ਅਸੀਂ ਜੀ ਸਾਈਡਾਂ 'ਤੇ ਲੱਗੇ ਹੋਏ ਆ, ਲੈਸ ਲੱਗੀ ਹੋਈ ਹੈ ਜੀ ਇਹਦੇ, ਆਪਾਂ ਫਿਨਿਸ਼ਿੰਗ ਦਿੱਤੀ ਲਾਸਟ ਲੈਸ ਨਾਲ ਤੇ ਫਲਾਵਰ ਦਿੱਤਾ।
ਬਰਨਾਲਾ ਬਾਜ਼ਾਰ ਜੇ ਸੂਰੇ ਕੋਲ ਲੈਣਾ ਤਾਂ ਸੂਰੇ ਮੁੜ ਕੇ ਨਹੀਂ ਨਾ ਲਾਉਣਾ ਤੈਨੂੰ ਕਿਤੇ।
ਤੇ ਇਹ ਚੁੰਨੀ ਦਾ ਹੈਗਾ ਜੀ ਜਿਹੜਾ ਸਟੱਫ, ਇਹ ਔਰਗੰਜ਼ਾ ਦਾ ਜੀ, ਔਰਗੰਜ਼ਾ ਦੀ ਦੁਪੱਟਾ ਇਹ ਪੂਰਾ ਵਧੀਆ, ਵਿੱਚ ਇਹਦੇ ਲੱਗੀ ਹੋਈ ਸਤਾਰੀ ਇਸ ਤਰ੍ਹਾਂ ਸੀ ਜੀ।
ਇਹਨਾਂ ਦੇ ਤਾਰ ਕਈ ਕੁੱਕੜ ਦਾ ਡੋਲ ਕਿੱਲਾ ਉਹਦੇ ਚ ਦਵਾ ਦਿਆਂਗੇ ਜੇ ਉਹ ਲੈਣਾ ਹੋਊਗਾ।
ਆਹ ਸੀ ਤੇ ਪੂਰਾ ਵਧੀਆ ਵੱਡਾ ਦੁਪੱਟਾ ਮਿਲੂਗਾ ਜੀ ਇਸ ਤਰ੍ਹਾਂ ਐਵੇਂ।
ਹਾਂ,
ਆਹ ਸੀ ਜੀ, ਪੂਰਾ ਵਧੀਆ ਦੁਪੱਟਾ ਮਿਲੂਗਾ।
ਉਹਦੇ ਚ ਮੋਟਰ ਹੋਰ ਆ ਗਈ।
ਤੇ ਇਹਦੇ ਵਿੱਚ ਆਪਣੇ ਕੋਲੇ ਸੂਟ ਤਾਂ ਜੀ 6-7 ਸੂਟ ਆਏ ਸੀ ਤੇ ਉਹ ਆਪਣੇ ਸਾਰੇ ਵਿਕ ਗਏ ਆ।
ਇਹ ਚ ਬੋਰ ਪਿਆ ਮੋਟਰ।
ਆਹ ਵਾਲੀ ਚੀਜ਼ ਦੇ ਨਾਲ ਪੱਲਿਆਂ ਵਾਲਾ ਬਾਰਡਰ ਮੈਚ ਕੀਤਾ ਹੋਇਆ।
ਚਲੋ।
ਤੇ ਇਹ ਇਹਦਾ ਸਿੱਧਾ ਪਾਸਾ ਜੀ ਤੇ ਇਹ ਇਹਦਾ ਬੈਕ ਸਾਈਡ ਵਾਲੀ ਹੈ। ਤੇ ਜੇ ਕਿਸੇ ਮੇਰੀ ਭੈਣ ਨੂੰ ਸੂਟ ਪਸੰਦ ਆ, ਹੈ ਨਾ ਜੀ, ਇਹ ਫੋਟੋ ਖਿੱਚ ਕੇ ਪਾਉਂਦੇ ਆ ਤੇ ਤੁਸੀਂ ਸਕਰੀਨਸ਼ੋਟ ਲੈ ਕੇ ਬੁੱਕ ਕਰਵਾ ਸਕਦੇ ਹੋ ਤੇ ਆਪਣੇ ਨੰਬਰ 'ਤੇ ਗੱਲ ਕਰਕੇ ਜਦੋਂ ਮਰਜ਼ੀ ਤੁਸੀਂ ਸੂਟ ਮੰਗਵਾ ਸਕਦੇ ਹੋ। ਜੇ ਕਿਸੇ ਵੀ ਇਸੇ ਤਰ੍ਹਾਂ ਦਾ ਕੋਈ ਹੋਰ ਰੰਗ ਦੇ ਵਿੱਚ ਕਹੋਗੇ, ਆਪਾਂ ਉਹ ਵੀ ਤਿਆਰ ਕਰਕੇ ਦੇ ਸਕਦੇ ਹਾਂ ਜੀ। ਹਾਂਜੀ, ਤੇ ਜੇ ਤੁਸੀਂ ਕਿਸੇ ਨੇ ਸੂਟ ਇਸ ਕੱਪੜੇ ਤੋਂ ਬਿਨਾਂ ਕਿਸੇ ਹੋਰ ਕੱਪੜੇ ਦੇ ਉੱਤੇ ਐਵੇਂ ਦਾ ਵਰਕ ਕਰਾ ਕੇ ਮੰਗਵਾਉਣਾ, ਤੇ ਜਿਵੇਂ ਸਿਲਕ ਹੋ ਗਿਆ, ਕੋਟਨ ਹੋ ਗਿਆ, ਜਾਮ ਹੋ ਗਿਆ, ਹੈ ਨਾ, ਕਿੰਨੇ ਸਟੱਫ ਦੇ ਵਿੱਚ, ਸਾਫ਼ ਕੱਪੜੇ ਦੇ ਵਿੱਚ ਬਹੁਤ ਤਰ੍ਹਾਂ ਦਾ ਕੱਪੜਾ ਹੈਗਾ। ਤੇ ਮਸਲੀਨ ਵਗੈਰਾ 'ਤੇ ਵੀ ਤੁਸੀਂ ਜਿਵੇਂ ਵੀ ਕਹੋ, ਜਿਹੇ ਜਿਹੇ ਕੱਪੜੇ 'ਤੇ ਕਹੋਗੇ, ਆਪਾਂ ਉਵੇਂ ਦੇ ਵਰਕ ਕਰਾ ਕੇ ਤੁਹਾਨੂੰ ਦੇ ਸਕਦੇ ਹਾਂ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਕਰਕੇ ਦੱਸਿਆ ਕਰੋ ਜੀ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਜਿਹੜੇ ਮੇਰੇ ਭੈਣ ਭਰਾ ਨਵੇਂ ਜੁੜਦੇ ਆ ਜੀ, ਵੀਡੀਓ ਨੂੰ ਸ਼ੁਰੂ ਤੋਂ ਐਂਡ ਤੱਕ ਸਾਰੀ ਵੇਖਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਵੀਡੀਓ ਕਿਹੋ ਜਿਹੀਆਂ ਲੱਗਦੀਆਂ। ਇਹਦੇ ਵਿੱਚ ਆਪਣੇ ਕੋਲ 6 ਸੂਟ ਆਏ ਸੀਗੇ ਜੀ, ਆਪਾਂ 6 ਸੂਟ ਤਿਆਰ ਕਰਵਾਏ ਸੀਗੇ ਤੇ ਆਪਣੇ 6 ਦੇ 6 ਸੂਟ ਹੀ ਵਿਕ ਗਏ ਤੇ ਇੱਕ ਰਹਿ ਗਿਆ ਜੀ ਆਪਣੇ ਕੋਲ। ਸਾਰੇ ਲਾਈਟ ਕਲਰ ਹੀ ਸੀਗੀ, ਆਈਸਕ੍ਰੀਮ ਚਾਰਟ ਹੀ ਸੀਗਾ ਜੀ ਇਹ। ਤੇ ਹੁਣ ਆਪਾਂ ਗਰਮੀ ਵਾਲੇ ਰੰਗ ਹੀ ਤਿਆਰ ਕਰਾਵਾਂਗੇ। ਕੁਛ ਆਪਣੇ ਸੂਟ ਨਾ ਦਿੱਤੇ ਹੋਏ ਬੁਟੀਕ 'ਤੇ ਤਿਆਰ ਕਰਾਉਣੇ, ਤੇ ਉਹ ਬਸ ਜਦੋਂ ਆਪਣੇ ਕੋਲੇ ਆ ਗਏ, ਆਪਾਂ ਤੁਹਾਨੂੰ ਉਹਦੀ ਵੀਡੀਓ ਬਣਾ ਕੇ ਪਾਵਾਂਗੇ। ਤੇ ਕਰਦੇ ਹਾਂ ਫਿਰ ਅੱਜ ਦੇ ਬਲੌਗ the and ਇੱਥੇ ਹੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ, ਜਿਹੜੇ ਮੇਰੇ ਭੈਣ ਭਰਾ ਨਵੇਂ ਵੀ ਜੁੜਦੇ ਚੈਨਲ 'ਤੇ। ਤੇ ਸ਼ੁਰੂ ਤੋਂ ਐਂਡ ਤੱਕ ਸਾਰੀ ਵੀਡੀਓ ਵੇਖਿਆ ਕਰੋ ਤਾਂ ਕਿ ਤੁਹਾਨੂੰ ਸਾਰਾ ਕੁਝ ਪਤਾ ਲੱਗ ਸਕੇ। ਚਲੋ ਜੀ, ਫਿਰ ਮਿਲਦੇ ਹਾਂ ਕੱਲ੍ਹ ਕਿਸੇ ਨਵੇਂ ਬਲੌਗ ਨਾਲ। ਪਰਮਾਤਮਾ ਕਰੇ ਸਾਰਿਆਂ ਦੀਆਂ ਆਸਾਂ ਉਮੀਦਾਂ ਪੂਰੀਆਂ ਹੋਣ, ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ, ਹੈ ਨਾ। ਤੇ ਪਾਠ ਕਰਿਆ ਕਰੋ ਜੀ, ਜਿੰਨਾ ਕਰ ਸਕਦੇ ਆ ਪਾਠ ਕਰਿਆ ਕਰੋ। ਆਪਣਾ ਸਿੱਖ ਧਰਮ ਦੇ ਵਿੱਚੋਂ ਬਿਲੋਂਗ ਕਰਦੇ ਹਾਂ ਤੇ ਆਪਾਂ ਨੂੰ ਪਾਠ ਕਰਨਾ ਬਹੁਤ ਜ਼ਰੂਰੀ ਹੈ ਜੀ। ਵਿਸ਼ਵਾਸ ਰੱਖਿਆ ਕਰੋ ਵਾਹਿਗੁਰੂ 'ਤੇ, ਪਰਮਾਤਮਾ ਸਾਰੇ ਕਾਰਜ ਸੁੱਧ ਕਰਦਾ ਜੀ। ਬਸ ਪਰਮਾਤਮਾ ਹੀ ਹੈ ਜੀ ਜੋ ਕੁਛ ਹੈਗਾ, ਆਪਾਂ ਨੂੰ ਪਰਮਾਤਮਾ 'ਤੇ ਬਹੁਤ ਯਕੀਨ ਹੈ। ਪਾਠ ਕਰਿਆ ਕਰੋ ਜੀ, ਮੇਰੇ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਅਪੀਲ ਹੈ ਜੀ, ਪਾਠ ਜ਼ਰੂਰ ਕਰਿਆ ਕਰੋ। ਚਲੋ ਜੀ, ਫਿਰ ਮਿਲਦੇ ਹਾਂ ਤੁਹਾਨੂੰ ਕੱਲ੍ਹ ਕਿਸੇ ਨਵੇਂ ਬਲੌਗ ਨਾਲ।